ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਦੋ ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਆਪਣਾ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਪਿੰਡ, ਠੀਕ ਹੈ ਜੀ। ਹਾਂਜੀ ਬਾਈ, ਕਿੰਨੀਆਂ ਵੈੜਾਂ ਆਪਣੇ ਕੋਲ ਵਿਕਾਊ ਅੱਜ?
ਦੋ ਆ ਜੀ।
ਠੀਕ ਹੈ ਜੀ, ਪਹਿਲੀ ਵੈੜ ਦੀ ਦੱਸੋ ਜੀ ਜਾਣਕਾਰੀ ਦੀ।
ਪਹਿਲੀ ਵਾਰ ਵੀਰੇ ਕੱਲ ਸੂਈ ਆ ਜੀ।
ਹਾਂਜੀ, ਤੇ ਕਿਵੇਂ ਸੂਈ ਹੈ ਜੀ?
ਹਾਂਜੀ। ਇਹ ਤੀਜੇ ਸੂਈ ਆ ਜੀ।
ਠੀਕ ਹੈ ਜੀ, ਤੇ ਦੁੱਧ?
ਦੁੱਧ ਇਸ ਟਾਈਮ 12 ਕਿਲੋ ਬੋਲਾ ਹੈਗਾ ਜੀ ਥੱਲੇ ਹੁਣ।
ਠੀਕ ਹੈ ਜੀ, ਤੇ ਬੱਚਾ?
ਹਾਂਜੀ। ਬੱਚਾ ਮਗਰ ਵੱਛੀ ਆ, ਉਹ ਖੜੀ ਆ ਜੀ।
ਤੇ ਰੇਟ?
ਰੇਟ ਇਹਦਾ 42,000 ਰੁਪਏ।
ਰੇਟ 42,000।
ਹਾਂਜੀ
ਲੋ ਭਰਾ, ਐਰ ਸਰ ਦੀ ਬੱਸੀ ਹੈ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਫੇਸ ਕੁਆਲਿਟੀ ਬੱਸੀ ਬਹੁਤ ਟੌਪ ਦੀ ਆ। ਲਓ ਜੀ, ਜੇਰ ਜੂਰ ਡਨ ਆ ਬਾਈ।
ਜਮਾ ਓਕੇ ਜਮਾ ਜੀ।
ਲੋ ਚੈੱਕ ਕਰ ਸਕਦੇ ਹੋ, ਬੱਸੀ ਬਹੁਤ ਸੋਹਣੀ ਕਰਮਾਂ ਵਾਲੀ ਦੇ, ਛੋਟੇ ਛੋਟੇ ਕੰਨ ਆ। ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਦੇ। ਠੀਕ ਹੈ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਲਓ ਜੀ, ਤੋਰ ਕੇ ਹੁਣ ਤੁਹਾਨੂੰ ਸਿੰਗ ਜ਼ਰੂਰ ਹੈਗੇ ਆ ਤੁਹਾਡੇ ਸਾਹਮਣੇ।
ਮਾਰਦੀ ਨਹੀਂ ਜਮਾ ਹੀ ਆ, ਠੰਡੀ ਸੀਲ ਆ, ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰ ਦੋ, ਤੋਰ ਦੋ। ਲਓ ਜੀ, ਮੋੜ ਦੋ ਭਰਾ। ਲਓ ਜੀ, ਬੰਦ ਜੀ, ਬੰਦ। ਮਾਣ ਤਾਣ ਹੋ ਜੂ ਬਈ ਰੇਟ ਚ ਮਾੜਾ ਮੋਟਾ?
ਮਾੜਾ ਮੋਟਾ ਬਾਹਲਾ ਨਹੀਂ ਵੀਰੇ, ਆਪਾਂ ਜਮਾ ਲੈਣ ਦੇਣ ਵਾਲਾ ਹੀ ਮੰਗਿਆ।
ਅੱਛਾ ਜੀ,
ਹਾਂ, ਕੋਈ ਬਾਹਲਾ ਨਹੀਂ ਮੰਗਿਆ, ਉਵੇਂ ਮੰਗਣ ਨੂੰ ਤਾਂ ਜਮਾ 50 ਮੰਗ ਲਈਏ ਆਪਾਂ, ਠੀਕ ਹੈ ਨਾ।
ਚਾਹੇ ਦੋ ਡੰਗ ਤਿੰਨ ਡੰਗ ਚੋਕੇ।
ਜਮਾ ਜਮਾ ਤਸੱਲੀ ਕਰਕੇ। ਹੁਣ ਅੱਜ ਇਹ ਖਾਲੀ ਕਰੀ ਵੀ ਆਪਣੀ ਸਾਰੀ, ਠੀਕ ਹੈ ਨਾ।
ਹਾਂਜੀ
ਕੱਲ ਇਹ ਮੰਨ ਲਾ ਰਾਤ ਨੂੰ ਪਰਸੋਂ ਸੂਈ ਸੀ, ਕੱਲ ਸੁਬਾਹ ਸੂਈ, ਦੋ ਟਾਈਮ ਚ, ਤੀਜੇ ਟਾਈਮ ਅੱਜ ਸਵੇਰੇ ਚੋਈ ਆ।
ਹਾਂਜੀ, ਠੀਕ ਹੈ ਜੀ,
ਅੱਜ ਸਵੇਰੋਂ ਜਮਾ ਸਾਰੀ ਖਾਲੀ ਕਰੀ ਵੀ ਆਪਣੀ। ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ,
ਹਲਤ ਫਲਤ ਨਹੀਂ ਕਰਦੀ ਕੋਈ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਲੈ ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਠੀਕ ਹੈ ਜੀ, ਠੀਕ,
ਬਾਕੀ ਦੁੱਧ ਵਧੀਆ ਨੇ 20 ਕਿਲੋ ਚਵਾ ਦੇਣਾਗਾ।
ਠੀਕ ਹੈ ਜੀ।
ਲੇਵੇ ਵਾਲੀ ਵਹਿੜ ਆ, ਕਿਹੜਾ ਛੋਟੀ ਆ, ਕੱਦ ਕਾਠ ਵਾਲੀ, ਥਣ ਮੁੱਠੀ ਵਾਲਾ ਪੂਰਾ ਵਧੀਆ ਲੈਣਾ ਪਾਨ।
ਮਾਰ ਦੋ ਧਾਰਾਂ ਬਾਈ, ਮਾੜੀ ਮਾੜੀ ਮਾਰ ਦੋ, ਦਿਖਾ ਦੋ ਸਾਰਾ।
ਲੈ ਲੈ
ਲਓ ਜੀ, ਠੀਕ ਹੈ ਜੀ, ਠੀਕ ਹੈ,
ਕੋਈ ਭੂਰ ਛਿੱਟਾ ਸਰਲਾ, ਉਹ ਸਾਰੀ ਆਪਣੀ ਗਾਰੰਟੀ ਆ, ਜੇਰ ਜੱਪੇ ਦੀ ਸਾਰੇ ਕਾਹੇ ਦੀ ਫੁੱਲ ਗਾਰੰਟੀ ਆ ਆਪਣੀ।
ਠੀਕ ਹੈ ਜੀ, ਠੀਕ ਹੈ,
ਕੋਈ ਐ ਨਹੀਂ ਮਾਰਦੀ ਲੈ, ਜਿੱਧਰ ਮਰਜ਼ੀ ਹੱਥ ਲਾਈ ਚੱਲ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਾਕੀ ਵੱਛੀ ਬਹੁਤ ਚੰਗੀ ਆ, ਮਗਰ ਬੱਚਾ ਬਹੁਤ ਵਧੀਆ ਦੇਖ ਲਓ। ਹਾਂ
ਠੀਕ ਹੈ ਜੀ, ਠੀਕ ਹੈ। ਬੱਸਾ ਬਹੁਤ ਵਧੀਆ, ਬੱਸੀ ਬਹੁਤ ਵਧੀਆ ਜੀ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਬੈਡ ਦੱਸੋ ਜਾਣਕਾਰੀ।
ਦੂਜੀ ਨੂੰ ਹੋ ਗਈ 5-6 ਦਿਨ ਸੂਈ ਨੂੰ।
ਠੀਕ ਹੈ ਜੀ,
ਹਾਂਜੀ, ਇਹ ਦੂਜੇ ਸੂਏ ਸੂਈ ਹੈ। ਹਾਂਜੀ।
ਤੇ ਰੇਟ ਬਾਈ
ਰੇਟ ਇਹਦਾ ਕੋਈ ਫੋਨ ਤੇ ਕਰ ਲਾਂਗੇ।
ਇਹਦਾ ਫੋਨ ਤੇ ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ, ਜਮਾ ਜਾਇਜ਼ ਹੀ ਹੋਊ।
ਤੇ ਇਹਦੇ ਮਗਰ ਬੱਚਾ?
ਇਹਦੇ ਮਗਰ ਵੱਛੀ ਆ ਖੜੀ ਆ ਜੀ ਸਾਹੀਵਾਲ।
ਲਓ ਭਰਾ, ਬੱਚੀ ਬਹੁਤ ਸੋਹਣੀ ਇਹਦੇ ਮਗਰ ਵੀ।
ਹਾਂਜੀ,
ਚੈੱਕ ਕਰ ਸਕਦੇ ਹੋ। ਦੁੱਧ ਕਿੰਨਾ ਦੱਸਿਆ ਭਰਾ?
ਇਹਦੇ ਥੱਲੇ ਹੁਣ 8 ਕਿਲੋ ਦੁੱਧ ਹੈ, ਕੱਲ ਹੀ ਆਈ ਹੈ ਜੀ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ, ਉਹ ਬਾਹਲਾ ਬੇਗੌਰੇ ਘਰੇ ਸੀ, ਉਸ ਦੀ ਸਾਂਭ ਸਫਾਈ ਹੈ ਨਹੀਂ ਸੀਗੀ, ਠੰਡੀ ਸੀਲ ਇਹ ਵੀ ਪੂਰੀ ਆ।
ਲਓ ਭਰਾ। ਠੀਕ ਹੈ ਜੀ।
ਜਿਵੇਂ ਮਰਜ਼ੀ ਲਾ ਥਣ ਲੈ, ਜਿਵੇਂ ਮਰਜ਼ੀ ਹੱਥ ਥਲਾਈ ਚੱਲ, ਚਾਰੇ ਥਣ ਇੱਕੋ ਜਿਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਵੱਧ ਘੱਟ ਦੀ ਫੁੱਲ ਗਾਰੰਟੀ ਆਪਣੀ।
ਚਾਹੇ ਦੋ ਡੰਗ ਚੋ ਕੇ ਲੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਭਰਾ, ਇਹਦਾ ਵੀ ਤੋਰਾ ਸੋਹਣਾ ਜਮਾ। ਇੱਧਰ ਤੋਰ ਲਓ ਭਰਾ ਮੂਹਰ ਨੂੰ। ਲਓ ਜੀ, ਫੇਸ ਕੁਆਲਿਟੀ ਕਰਮਾਂ ਵਾਲੀ।
ਜਾਤ ਪਾਤ ਬਹੁਤ ਆ ਹੈ।
ਠੀਕ ਹੈ ਜੀ।
ਲਓ ਪੂਰੀ ਤਸੱਲੀ ਵਾਲੀ ਆ।
ਮੋੜ ਲਓ ਜੀ, ਮੋੜ ਲਓ।
ਲਾ ਵੇ ਲੋ, ਪਿਓਰ ਆ ਪੂਰੀ।
ਠੀਕ ਹੈ ਜੀ।
ਕੰਨ ਕੁੰਨ ਦੇਖ ਲਓ ਗੋਲ ਜਮਾ, ਫੇਸ ਕੁਆਲਿਟੀ ਫੁੱਲ ਵਧੀਆ।
ਫੇਸ ਬਹੁਤ ਸੋਹਣਾ। ਠੀਕ ਹੈ ਜੀ। ਇਹਦਾ ਫੋਨ ਤੇ ਕਰੂੰਗਾ ਜੀ ਰੇਟ।
ਹਾਂਜੀ, ਇਹਦਾ ਫੋਨ ਤੇ ਕਰ।
ਠੀਕ ਆ ਬਾਈ, ਢਿੱਡ ਜੇ ਤੇ ਕੀ ਹੋਇਆ ਇਧਰ ਗੁੰਮਾ ਜਾ?
ਇਹ ਤਾਂ ਉਦਾਂ ਹੀ ਆ ਜੀ, ਲੈ ਹੈ ਨਹੀਂ ਕੋਈ ਉਵੇਂ ਤਾਂ ਹੈ ਨਹੀਂ ਕੁਛ, ਉਹੀ ਆ, ਲੈ ਪੋਲਾ ਜਿਹਾ ਹੀ ਆ।
ਠੀਕ ਹੈ ਜੀ। ਕਿਉਂ ਦੱਸਣ ਦਾ ਫਰਜ਼ ਬਣਦਾ ਨਾ ਆਪਣਾ, ਕਈ ਵਾਰ ਅਗਲਾ ਦੂਰੋਂ ਚੱਲ ਕੇ ਆਉਂਦਾ, ਅਗਲਾ ਨਾ ਯਾਰ ਮੈਨੂੰ ਹਨਾ ਜੀ, ਦੱਸਣ ਦਾ ਆਪਣਾ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਨਹੀਂ ਨਹੀਂ, ਉਹ ਤਾਂ ਕੋਈ ਚੱਕਰ ਨਹੀਂ। ਹਾਂ ਹਾਂ ਹਾਂ, ਇਹ ਤਾਂ ਹੂੰ ਹੂੰ, ਸਹੀ ਗੱਲ।
ਮੁੜ ਕੇ ਕਦੋਂ ਆਏਗਾ ਅਗਲਾ, ਮੁੜਨਾ ਕਰਨਾ ਅਗਲੇ ਨੂੰ ਔਖਾ ਹੋ ਜਾਂਦਾ, ਤੇਲ ਫੂਕ ਕੇ ਤਾਂ ਦੂਰੋਂ ਚੱਲ ਕੇ।
ਹੂੰ ਹੂੰ।
ਲੋ ਭਰਾ, ਬਾਈ ਕੋਲ ਦੋ ਗਾਵਾਂ ਦੋਨੇ ਵਿਕਾਊ ਆ ਤੇ ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.